ਔਰ ਇਹ ਸੀਟ ਐਤਕੀ ਅਸੀਂ ਰਿਕਾਰਡ ਤੋੜ ਮਤਾਂ ਨਾਲ ਜਿੱਤਾਂਗੇ।
ਕੀ ਲੱਗਦਾ, ਕੀ ਚੈਲੰਜ ਨੇ, ਕੀ ਚੁਣੌਤੀਆਂ ਨੇ ਤੁਹਾਨੂੰ ਇਸ ਹਲਕੇ ਦੇ ਵਿੱਚ ਲੈ ਕੇ?
ਕੋਈ ਚੈਲੰਜ ਨਹੀਂ, ਕੋਈ ਚੁਣੌਤੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਇਹ ਸੀਟ ਪੱਕਾ ਜਿੱਤੇਗੀ। ਉਹਨਾਂ ਤੋਂ ਜਿਹੜੇ ਰਾਜਨੀਤੀ ਕਰ ਰਹੇ ਸੀਗੇ, ਉਹ ਸਭ ਦੇ ਉਹ ਸਾਹਮਣੇ ਆ ਗਏ ਤੇ ਕੁਝ ਜਿਹੜੇ ਕੰਮ ਕਰਨ ਵਾਲੇ ਲੋਕ ਸੀ, ਸਾਡੇ ਨਾਲ ਜੁੜ ਗਏ। ਗੋਸਾ ਸਾਹਿਬ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ।
ਦੇਖੋ, ਪਾਰਟੀ ਦੀਆਂ ਨੀਤੀਆਂ ਹੁੰਦੀਆਂ, ਪਾਰਟੀ ਦੀ ਆਪਣੀ ਤਰੀਕੇ ਨਾਲ ਚੈੱਕ ਕਰਨ ਦੀ ਗੱਲ ਹੁੰਦੀ ਹੈ, ਗਰਾਊਂਡ ਲੈਵਲ ਤੋਂ ਚੈੱਕ ਕਰਦੇ। ਇਹ ਅਲੱਗ ਚੀਜ਼ਾਂ ਆਈਆਂ ਨਹੀਂ ਆਈਆਂ।
ਪਾਰਟੀ ਦੇ ਹੱਕ
ਗਰੇਵਾਲ ਸਾਹਿਬ ਵੀ ਹਰ ਜਗ੍ਹਾ ਤੇ ਲੜ ਰਿਹਾ, ਬਾਂਸਲ ਸਾਹਿਬ ਵੀ ਹਰ ਜਗ੍ਹਾ ਤੇ ਲੜ ਰਹੇ, ਗੋਸ਼ਾ ਵੀ ਹਰ ਜਗ੍ਹਾ ਤੇ ਲੜ ਰਿਹਾ। ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਕਾਂਗਰਸ ਨੇ ਇੱਕ ਸਾਜ਼ਿਸ਼ ਰਚੀ ਸੀ, ਉਹ ਸਾਜ਼ਿਸ਼ ਨਾਕਾਮ ਹੋ ਗਈ ਹੈ। ਉਹਨਾਂ ਦਾ ਦਿਨ ਮਨਾਉਣਾ ਕਿੰਨੇ ਪਹਿਲਾਂ ਵੀ ਪ੍ਰਧਾਨ ਮੰਤਰੀ ਆਏ, ਇਹਨਾਂ ਦੀ ਪ੍ਰਧਾਨ ਮੰਤਰੀ ਦੇ ਕਿਉਂ? ਕਿਉਂਕਿ ਇਹਨਾਂ ਦੇ ਜਿਹੜੇ ਦਿਲ ਹੈ ਨਾ, ਪੰਜਾਬ ਦੇ ਨਾਲ ਜੁੜਿਆ ਹੋਇਆ।
ਸਤਿ ਸ਼੍ਰੀ ਅਕਾਲ ਜੀ, SMZ news ਨਾਲ ਤੁਸੀਂ ਜੁੜੇ ਹੋ। ਮੈਂ ਕੁਲਵੰਤ ਸਿੰਘ ਸਨੌੜ ਵੀ ਤੁਹਾਡਾ ਸਵਾਗਤ ਕਰਦਾ ਹਾਂ। ਇਸ ਮੌਕੇ ਅਸੀਂ ਹਲਕਾ ਨਾਰਥ ਵਿੱਚ ਖੜੇ ਹਾਂ, ਜਿੱਥੇ ਪ੍ਰਵੀਨ ਬਾਂਸਲ ਜੀ ਨੂੰ ਪਾਰਟੀ ਵੱਲੋਂ ਲਗਾਤਾਰ ਤੀਜੀ ਵਾਰ ਵੀ ਆਪਣਾ ਉਮੀਦਵਾਰ ਐਲਾਨਿਆ ਗਿਆ। ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਜਾਣਾਂਗੇ ਉਹਨਾਂ ਦੇ ਕੀ ਚੈਲੰਜਸ ਨੇ, ਉਹਨਾਂ ਨੂੰ ਪਾਰਟੀ ਕਿਹੜੀ ਜ਼ਿੰਮੇਵਾਰੀ ਦੇ ਕੇ ਤੋਰੀ ਹੈ, ਉਹਨਾਂ ਨਾਲ ਗੱਲਬਾਤ ਕਰਦੇ ਹਾਂ।
बोलो भारत माता की जय! भारत माता की जय! भारतीय जनता पार्टी जिंदाबाद! भारतीय जनता पार्टी जिंदाबाद! श्री प्रवीण बांसल जिंदाबाद! श्री प्रवीण बांसल जिंदाबाद!
ਪ੍ਰਵੀਨ ਬਾਂਸਲ ਜਿੰਦਾਬਾਦ!
ਬਾਂਸਲ ਸਾਹਿਬ ਸਾਡੇ ਨਾਲ ਨੇ। ਬਾਂਸਲ ਸਾਹਿਬ, ਪਾਰਟੀ ਨੇ ਲਗਾਤਾਰ ਤੀਜੀ ਵਾਰ ਭਰੋਸਾ ਜਤਾਇਆ ਹੈ, ਕਿਵੇਂ ਦੇਖਦੇ ਹੋ ਫੈਸਲੇ ਨੂੰ?
ਨਹੀਂ, ਬਿਲਕੁਲ, ਜਿਹੜਾ ਪਾਰਟੀ ਨੇ ਮੇਰੇ ਤੇ ਭਰੋਸਾ ਜਤਾਇਆ, ਮੈਂ ਉਸ ਭਰੋਸੇ ਤੇ ਖਰਾ ਉਤਰਾਂਗਾ ਪਾਰਟੀ ਦੇ ਕਾਰਜਕਰਤਾ ਤੇ ਜਨਤਾ ਦੇ ਸਹਿਯੋਗ ਦੇ ਨਾਲ, ਔਰ ਇਹ ਸੀਟ ਐਤਕੀ ਅਸੀਂ ਰਿਕਾਰਡ ਤੋੜ ਮਤਾਂ ਨਾਲ ਜਿੱਤਾਂਗੇ।
ਕੀ ਲੱਗਦਾ, ਕੀ ਚੈਲੰਜ ਨੇ, ਕੀ ਚੁਣੌਤੀਆਂ ਨੇ ਤੁਹਾਨੂੰ ਇਸ ਹਲਕੇ ਦੇ ਵਿੱਚ ਲੈ ਕੇ?
ਕੋਈ ਚੈਲੰਜ ਨਹੀਂ, ਕੋਈ ਚੁਣੌਤੀ ਨਹੀਂ ਹੈ। ਭਾਰਤੀ ਜਨਤਾ ਪਾਰਟੀ ਇਹ ਸੀਟ ਪੱਕਾ ਜਿੱਤੇਗੀ।
ਭਾਰਤੀ ਜਨਤਾ ਪਾਰਟੀ ਲਗਾਤਾਰ ਆਪਣੇ ਕੈਂਡੀਡੇਟ ਮੈਦਾਨ ਦੇ ਵਿੱਚ ਉਤਾਰ ਰਹੀ ਹੈ ਤੇ ਕੀ ਲੱਗਦਾ, ਕਿਹੜੀ ਪਾਰਟੀ ਨਾਲ ਮੁਕਾਬਲਾ ਹੈ? ਆਮ ਆਦਮੀ ਪਾਰਟੀ ਨਾਲ, ਕਾਂਗਰਸ ਨਾਲ, ਕਿਹਦੇ ਨਾਲ ਹੈ ਤੁਹਾਡਾ ਮੁਕਾਬਲਾ?
ਭਾਰਤੀ ਜਨਤਾ ਪਾਰਟੀ ਦਾ ਐਤਕੀ ਚੀਫ ਮਿਨਿਸਟਰ ਬਣੇਗਾ ਤੇ ਕੁਝ ਆਪਣੇ ਤੇ ਫਸੇ ਹੋਏ ਆ, ਕੁਝ ਮੁੱਦਿਆਂ 'ਚ ਫਸੇ ਹੋਏ ਆ, ਤੇ ਸਾਡਾ ਜਿਹੜਾ ਕਲੀਅਰ ਹੈ, ਜਿਹੜਾ ਸਾਡਾ ਸਾਫ਼ ਨੀਤੀ, ਸਾਫ਼ ਨੀਅਤ, ਸਪਸ਼ਟ ਨੀਤੀ, ਤੇ ਉਸ ਨੀਤੀ ਦਾ ਕੰਮ ਕਰਦੇ ਹੋਏ ਅਸੀਂ ਆਪਣੀ ਸਰਕਾਰ ਬਣਾਵਾਂਗੇ।
ਜਿਹੜਾ ਲਗਾਤਾਰ ਅੰਦੋਲਨ ਦਾ ਪ੍ਰਭਾਵ ਰਿਹਾ ਹੈ, ਪੰਜਾਬ ਦੇ ਲੋਕ ਕਿਤੇ ਨਾ ਕਿਤੇ, ਖਾਸ ਕਰਕੇ ਜਿਹੜੇ ਪਿੰਡਾਂ ਦੇ ਲੋਕ ਨੇ, ਉਹ ਫਿਰ ਵੀ ਕਿਤੇ ਨਾ ਕਿਤੇ ਆਪਦੇ ਆਪ ਨੂੰ ਭਾਜਪਾ ਨੂੰ ਅਲੱਗ ਮੰਨਦੇ ਨੇ। ਲੱਗ ਰਿਹਾ ਤੁਹਾਨੂੰ ਵੀ ਉਹਨਾਂ ਦਾ ਕੁਛ ਤਾਂ ਕੁਛ ਪ੍ਰਭਾਵ ਪਏਗਾ?
ਉਹਨਾਂ ਤੋਂ ਜਿਹੜੇ ਰਾਜਨੀਤੀ ਕਰ ਰਹੇ ਸੀਗੇ, ਉਹ ਸਭ ਦੇ ਉਹ ਸਾਹਮਣੇ ਆ ਗਏ ਤੇ ਕੁਝ ਜਿਹੜੇ ਕੰਮ ਕਰਨ ਵਾਲੇ ਲੋਕ ਸੀ, ਸਾਡੇ ਨਾਲ ਜੁੜ ਗਏ। ਗੋਸਾ ਸਾਹਿਬ ਦੀ ਐਗਜ਼ਾਮਪਲ ਤੁਹਾਡੇ ਸਾਹਮਣੇ ਹੈ।
ਜੀ, ਗੋਸਾ ਸਾਹਿਬ, ਅੱਜ ਦੂਜੀ ਲਿਸਟ ਵੀ ਆਈ ਹੈ, ਹਰਜੀਤ ਗਰੇਵਾਲ ਜੀ ਦਾ ਨਾਮ ਲਿਸਟ ਵਿੱਚ ਨਹੀਂ ਆਇਆ। ਕੀ ਦੇਖਦੇ ਹੋ, ਕਿਉਂ ਨਹੀਂ ਇਹਨਾਂ ਨੂੰ?
ਦੇਖੋ, ਪਾਰਟੀ ਦੀਆਂ ਨੀਤੀਆਂ ਹੁੰਦੀਆਂ, ਪਾਰਟੀ ਦੀ ਆਪਣੀ ਤਰੀਕੇ ਨਾਲ ਚੈੱਕ ਕਰਨ ਦੀ ਗੱਲ ਹੁੰਦੀ ਹੈ, ਗਰਾਊਂਡ ਲੈਵਲ ਤੋਂ ਚੈੱਕ ਕਰਦੇ। ਇਹ ਅਲੱਗ ਚੀਜ਼ਾਂ ਆਈਆਂ ਨਹੀਂ ਆਈਆਂ। ਭਾਰਤੀ ਜਨਤਾ ਪਾਰਟੀ 'ਚ ਕੋਈ ਫਰਕ ਨਹੀਂ ਹੈਗਾ।
ਇਹ ਲਗਾਤਾਰ ਪਾਰਟੀ ਦੇ ਹੱਕ ਵਿੱਚ
ਗਰੇਵਾਲ ਸਾਹਿਬ ਵੀ ਹਰ ਜਗ੍ਹਾ ਤੇ ਲੜ ਰਿਹਾ, ਬਾਂਸਲ ਸਾਹਿਬ ਵੀ ਹਰ ਜਗ੍ਹਾ ਤੇ ਲੜ ਰਹੇ, ਗੋਸ਼ਾ ਵੀ ਹਰ ਜਗ੍ਹਾ ਤੇ ਲੜ ਰਿਹਾ। ਅਸੀਂ ਸਾਰੇ ਵਰਕਰ ਲੜ ਰਹੇ ਆ, ਸਾਰੇ ਵਰਕਰ ਲੜ ਰਹੇ ਆ। ਇਹ ਕੀ ਹੈ, ਕੀ ਹੈ? ਜਿੰਨੀ ਚੀਜ਼ ਨੂੰ ਦਬਾਇਆ ਜਾਵੇ, ਉਨੀ ਚੀਜ਼ ਬਾਹਰ ਆਉਂਦੀ ਹੈ। ਭਾਰਤੀ ਜਨਤਾ ਪਾਰਟੀ ਨੂੰ ਬਦਨਾਮ ਕਰਨ ਵਾਸਤੇ ਕਾਂਗਰਸ ਨੇ ਇੱਕ ਸਾਜ਼ਿਸ਼ ਰਚੀ ਸੀ, ਉਹ ਸਾਜ਼ਿਸ਼ ਨਾਕਾਮ ਹੋ ਗਈ ਹੈ, ਨਕਾਬ ਉਹਦਾ ਲੱਥ ਗਿਆ ਹੋਇਆ। ਤੇ ਅੱਜ ਪੰਜਾਬ 'ਚ ਸਭ ਤੋਂ ਵੱਡੀ ਗੱਲ ਏਕਤਾ ਅਖੰਡਤਾ ਦੀ ਗੱਲ ਕਰਦੇ ਆ। ਅੱਜ ਸਾਰੇ ਏਕਤਾ ਅਖੰਡਤਾ ਦੀ ਗੱਲ ਕਰ ਰਹੇ ਆ। ਦੂਜੀ ਗੱਲ ਹੈ, ਮੈਂ ਬਾਰ-ਬਾਰ ਕਹਿਣਾ, ਚਾਰ ਸਾਹਿਬਜ਼ਾਦੇ ਕੋਈ ਧਰਮ ਦੀ ਗੱਲ ਥੋੜਾ ਹੈਗੀ ਆ, ਕੋਈ ਜਾਤ ਪਾਤ ਦੀ ਗੱਲ ਥੋੜਾ। ਜਦੋਂ ਚਾਰ ਸਾਹਿਬਜ਼ਾਦੇ ਦਾ ਆਉਂਦਾ, ਸਾਰਿਆਂ ਦਾ ਸਿਰ ਝੁਕ ਜਾਂਦਾ। ਉਹਨਾਂ ਦਾ ਦਿਨ ਮਨਾਉਣਾ। ਕਿੰਨੇ ਪਹਿਲਾਂ ਵੀ ਪ੍ਰਧਾਨ ਮੰਤਰੀ ਆਏ, ਇਹਨਾਂ ਦੀ ਪ੍ਰਧਾਨ ਮੰਤਰੀ ਦੇ ਕਿਉਂ? ਕਿਉਂਕਿ ਇਹਨਾਂ ਦੀ ਜਿਹੜੇ ਦਿਲ ਹੈ ਨਾ, ਪੰਜਾਬ ਦੇ ਨਾਲ ਜੁੜਿਆ ਹੋਇਆ, ਸਾਡੀ ਭਾਵਨਾ ਨਾਲ ਉਹਨਾਂ ਦੀ ਭਾਵਨਾ ਜੁੜੀ ਹੋਈ ਆ। ਜਿਹੜੇ ਲੋਕ ਪੰਜਾਬ ਨੂੰ ਤੋੜਨਾ ਚਾਹੁੰਦੇ ਸੀ, ਉਹ ਸਾਈਡ ਤੇ ਹੋ ਗਏ ਤੇ ਭਾਰਤੀ ਜਨਤਾ ਪਾਰਟੀ ਬਾਹਰ ਆ ਗਈ। ਜਿਹੜੇ ਕਹਿੰਦੇ ਸੀ ਇਹਨਾਂ ਨੂੰ ਸੀਟਾਂ ਦੇ ਕੈਂਡੀਡੇਟ ਨਹੀਂ ਲੱਭਣੇ, 4000 ਲੈਟਰ ਆ ਗਈ। 4000 ਲੈਟਰ ਦਾ ਮਤਲਬ ਤੁਸੀਂ ਹਿਸਾਬ ਲਾ ਲਓ ਕਿੰਨੇ ਕੈਂਡੀਡੇਟ ਇੱਕ ਸੀਟ ਤੇ ਹੋ ਗਏ। ਕੀ ਹੈ? ਕਿਉਂਕਿ ਇਹ ਸੱਚ ਦੀ ਜਿੱਤ ਹੁੰਦੀ। ਸੱਚ ਅੱਜ ਵੀ ਜਿੱਤੂਗਾ, ਕੱਲ ਵੀ ਜਿੱਤੂਗਾ। ਦੇਰ ਹੋ ਸਕਦੀ ਹੈ ਪਰ ਦਰੁਸਤ ਹੀ ਆਊਗਾ ਹਮੇਸ਼ਾ। ਪ੍ਰਮਾਤਮਾ ਦਾ ਫੈਸਲਾ ਹਮੇਸ਼ਾ ਦਰੁਸਤ ਹੁੰਦਾ। ਮੈਂ ਸਮੁੱਚਿਆਂ ਨੂੰ ਲੋਕਾਂ ਨੂੰ ਬੇਨਤੀ ਕਰਦਾ ਜਾਣਾ, ਇੱਕ ਪਾਸੇ ਨੋਟ ਕਰ ਲੈਣਾ, ਇੱਕ ਪਾਸੇ ਪ੍ਰਧਾਨ ਮੰਤਰੀ ਉਹ ਹੈ ਜਿਹਨੇ ਕਾਲੀਆਂ ਸੂਚੀਆਂ 'ਚ ਪਾਇਆ ਸਾਡੇ ਪੰਜਾਬੀਆਂ ਦੇ ਨੌਜਵਾਨਾਂ ਨੂੰ। ਇੱਕ ਪਾਸੇ ਕੌਣ ਹੈ ਜਿਹਨੇ ਕਾਲੀਆਂ ਸੂਚੀਆਂ 'ਚ ਕੱਢਿਆ? ਇੱਕ ਪਾਸੇ ਕਾਤਲ ਸਰਕਾਰ ਹੈ ਜਿਨ੍ਹਾਂ ਨੇ ਹਿੰਦੂ ਸਿੱਖ ਏਕਤਾ 'ਚ ਪਾੜ ਪਾਇਆ, ਤੇ ਦੂਜੇ ਪਾਸੇ ਸਰਕਾਰ ਕਿਹੜੀ ਹੈ? ਪ੍ਰਧਾਨ ਮੰਤਰੀ ਸਾਹਿਬ ਕਿਹੜੇ ਜਿਨ੍ਹਾਂ ਨੇ ਸੱਜਣ ਕੁਮਾਰ ਵਰਗੇ ਕਾਤਲਾਂ ਨੂੰ ਅੰਦਰ ਕੀਤਾ। ਇੱਕ ਪਾਸੇ ਕਰਤਾਰਪੁਰ ਸਾਹਿਬ ਦਾ, ਨਨਕਾਣਾ ਸਾਹਿਬ ਦਾ, ਜਿਹੜੇ ਸਾਡੇ ਪੰਜਾ ਸਾਹਿਬ ਦਾ ਬਾਰਡਰ ਬਣਾਤਾ, ਸਾਨੂੰ ਜਾਣ ਨਹੀਂ ਦਿੱਤਾ ਸੀ, ਰੋਜ਼ ਅਰਦਾਸਾਂ ਕਰਦੇ ਸੀ। ਤੇ ਦੂਜੇ ਪਾਸੇ ਪ੍ਰਧਾਨ ਮੰਤਰੀ ਕੌਣ ਹੈ ਜਿਹਨੇ ਕਰਤਾਰਪੁਰ ਸਾਹਿਬ ਦਾ ਲਾਂਘਾ ਖੋਲਿਆ, ਗੁਰੂ ਨਾਨਕ ਸਾਹਿਬ ਦਾ ਲਾਂਘਾ ਖੋਲਿਆ? ਤੁਸੀਂ ਦੱਸੋ, ਕੋਈ ਪੰਜਾਬੀ ਹੋ ਸਕਦਾ ਜਿਹਨੇ ਗੁਰੂ ਨਾਨਕ ਸਾਹਿਬ ਦਾ ਰਸਤਾ ਖੋਲਿਆ ਹੋਵੇ, ਉਹਦਾ ਰਸਤਾ ਬੰਦ ਹੋ ਜਾਵੇ? ਇਹ ਕਾਂਗਰਸ ਨੇ ਕੀਤਾ। ਕਾਂਗਰਸ ਕਿਉਂ ਕਰਦੀ ਪਈ ਆ? ਇਹ ਸਵਾਲ ਬਣਦਾ ਤੁਹਾਡਾ।
ਅੱਜ ਜਿਹੜੀ
ਮੇਰੀ ਗੱਲ ਪੂਰੀ ਹੋ ਲੈਣ। ਕਾਂਗਰਸ ਕਿਉਂ ਕਰਦੀ ਹੈ? ਕਾਂਗਰਸ ਨੂੰ ਪਤਾ ਪੰਜਾਬੀ ਕੋਈ ਲੜਾਈ ਨਹੀਂ ਹਾਰਦੇ। ਉਹ ਸਾਡਾ ਟਕਰਾਵ ਕੇਂਦਰ ਨਾਲ ਚਾਹੁੰਦੀ ਹੈ, ਪਰ ਅਸੀਂ ਸਿਰ ਨਹੀਂ ਦੇਣਾ। ਹੁਣ ਸਿਰ ਵਰਤਣਾ ਹੈ ਤੇ ਸਿਰ ਵਰਤਣ ਵਾਲੇ ਸਾਰੇ ਨਾਲ ਇਹਨਾਂ ਦੇ।
ਬਾਂਸਲ ਸਾਹਿਬ ਅੱਜ ਨਤਮਸਤਕ ਹੋਏ ਨੇ, ਰਾਹੁਲ ਗਾਂਧੀ ਦਰਬਾਰ ਸਾਹਿਬ ਆਏ ਨੇ, ਕਿਵੇਂ ਦੇਖਦੇ ਹੋ ਉਹਨਾਂ ਦੇ ਦੌਰੇ ਨੂੰ? ਕੋਈ ਨਵੀਂ ਕਹਿੰਦੇ ਨਵੀਂ ਜਾਨ ਫੂਕਣ ਆਏ ਨੇ ਕਾਂਗਰਸ ਪਾਰਟੀ ਵਿੱਚ, ਕੀ ਲੱਗਦਾ?
ਰਾਹੁਲ ਗਾਂਧੀ ਜੀ ਜਿੰਨੇ ਵੀ ਧਰਮ ਸਥਲਾਂ ਤੇ ਜਾਂਦੇ ਆ, ਉਹ ਸਿਰਫ ਤੇ ਸਿਰਫ ਰਾਜਨੀਤੀ ਕਰਨ ਵਾਸਤੇ ਜਾਂਦੇ ਆ। ਅਦਰਵਾਈਜ਼ ਸਾਰੇ ਧਰਮਾਂ ਦੀ ਉਹਨਾਂ ਨੇ ਬੇਅਦਬੀ ਉਹ ਕੀਤੀ ਹੈ। ਸਿੱਖ ਧਰਮ ਨਾਲ ਕਾਂਗਰਸ ਨੇ ਕੀ ਕੀਤਾ, ਸਭ ਦੇ ਸਾਹਮਣੇ ਹੈ। ਹਿੰਦੂ ਧਰਮ ਬਾਰੇ ਕੀ ਕਹਿੰਦੇ, ਉਹ ਵੀ ਸਭ ਦੇ ਸਾਹਮਣੇ ਹੈ। ਮੁਸਲਮਾਨਾਂ ਨੂੰ ਅੱਜ ਤੱਕ ਵੋਟਾਂ ਦੇ ਤੌਰ ਤੇ ਵਰਤਦੇ, ਉਹ ਵੀ ਉਹਨਾਂ ਦੇ ਸਾਹਮਣੇ ਹੈ। ਸੋ ਗੱਲ ਇਹ ਹੈ, ਇਹ ਸਿਰਫ ਰਾਜਨੀਤੀ ਹੈ। ਜਿੱਥੇ ਉਹਨਾਂ ਨੂੰ ਲੱਗਦਾ ਵੀ ਗੁਰਦੁਆਰਾ ਸਾਹਿਬ ਜਾ ਕੇ ਵੋਟਾਂ ਮਿਲਣੀਆਂ, ਉੱਥੇ ਗੁਰਦੁਆਰਾ ਚਲੇ ਜਾਂਦੇ ਆ। ਜਿੱਥੇ ਲੱਗਦਾ ਵੀ ਮੰਦਰਾਂ ਜਾ ਕੇ ਵੋਟਾਂ ਮਿਲਣੀਆਂ, ਉੱਥੇ ਮੰਦਰ ਚਲੇ ਜਾਂਦੇ ਆ। ਤੇ ਜਨੇਊ ਦਾ ਮਤਲਬ ਪਤਾ ਨਹੀਂ ਉਹਦਾ, ਕਦੇ ਜਨੇਊ ਪਾ ਕੇ ਡਰਾਮਾ ਕਰਦੇ ਆ। ਸੋ ਇਹ ਸਿਰਫ ਤੇ ਸਿਰਫ ਰਾਜਨੀਤੀ ਹੈ।
ਨਹੀਂ, ਇੱਕ ਚੀਜ਼ ਹੋਰ ਗੱਲ ਜੀ ਹੋਈ ਹੈ, ਭੰਗੜੇ ਪਾਏ ਗਏ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਬਾਹਰ। ਕੀ ਇਹ ਜਾਇਜ਼ ਹੈ? ਕੀ ਧਾਰਮਿਕ ਸਥਾਨ ਭੰਗੜੇ ਪਾਉਣ ਵਾਸਤੇ ਹੈ? ਇਹ ਬੇਅਦਬੀਆਂ ਰੋਜ਼ ਕਰਦੇ, ਕਰਾਉਂਦੇ ਵੀ ਹੈ ਤੇ ਕਰਦੇ ਵੀ ਹੈ, ਛੱਡਦੇ ਨਹੀਂ ਇਸ ਗੱਲ ਨੂੰ। ਲੋਕ ਪੰਜਾਬੀ ਭੁੱਲਦੇ ਨਹੀਂ। ਪੰਜਾਬੀ ਜੇ ਪਿਆਰ ਕਰਦੇ ਤਾਂ ਉਹਦਾ ਨਫ਼ਰਤ ਦਾ ਵੀ ਜਵਾਬ ਪੂਰਾ ਦਿੰਦੇ ਆ।
ਮੰਦਰਾਂ ਅੱਗੇ ਗਊ ਦੀਆਂ ਪੁੱਛਾਂ ਤੇ ਗੁਰਦੁਆਰਾ ਸਾਹਿਬ ਅੱਗੇ ਸਿਗਰਟਾਂ ਦੇ ਬੰਡਲ ਗੇਰਨ ਵਾਲੇ ਇਹੀ ਲੋਕ ਸੀਗੇ।
ਜੀ, ਕਿਵੇਂ ਲੱਗਦਾ ਹੁਣ ਚੋਣ ਪ੍ਰਚਾਰ ਤੇਜ਼ ਹੋ ਜਾਏਗਾ? ਕੋਈ ਲੇਟ ਨਹੀਂ ਹੋ ਗਿਆ? ਕੋਈ ਸਮਾਂ ਬਹੁਤ ਘੱਟ ਬਚਿਆ ਹੈ।
ਸਾਡੇ ਕੋਲ ਤਾਂ 2 ਦਿਨ ਹੀ ਬਹੁਤ ਹੁੰਦੇ ਆ, ਕਿਉਂਕਿ ਕਾਰਜਕਰਤਾ ਸੰਗਠਨ ਹੈ।
ਹਾਂਜੀ।
ਪੰਨਾ ਪ੍ਰਧਾਨ ਕਦੀ ਕਿਸੇ ਨੇ ਸੁਣੇ ਆ? ਭਾਰਤੀ ਜਨਤਾ ਪਾਰਟੀ 'ਚ ਪੰਨਾ ਪ੍ਰਧਾਨ ਵੀ ਇੱਕ ਗਲੀ ਦੇ ਵਿੱਚ ਇੱਕ ਇੱਕ ਪ੍ਰਧਾਨ ਹੈ। ਸਾਡਾ ਇੱਕੋ ਇੱਕ ਕੰਮ ਹੈ, ਕਾਰਜਕਰਤਾ ਦਾ ਮਾਣ ਸਨਮਾਨ ਕਰਨਾ। ਕੋਈ ਪਾਰਟੀ 'ਚ ਪਤਾ ਲੱਗਦਾ ਉਹ ਪ੍ਰਧਾਨ ਮੰਤਰੀ ਸੀ, ਉਹਦਾ ਮੁੰਡਾ ਵੀ ਪ੍ਰਧਾਨ ਮੰਤਰੀ, ਉਹਦੀ ਨੂੰਹ ਵੀ ਪ੍ਰਧਾਨ ਮੰਤਰੀ, ਇੱਕ ਮੁੱਖ ਮੰਤਰੀ, ਉਹਦੀ ਨੂੰਹ ਵੀ ਮੁੱਖ ਮੰਤਰੀ, ਫਲਾਣੇ ਮੰਤਰੀ, ਪਰ ਇੱਥੇ ਇਹ ਚੀਜ਼ ਨਹੀਂ ਹੈ।
ਕੀ ਮੈਸੇਜ ਦੋਗੇ ਵੋਟਰਾਂ ਨੂੰ? ਬਸ ਲਾਸਟ, ਵੋਟਰਾਂ ਨੂੰ ਕੀ ਮੈਸੇਜ ਦੋਗੇ ਇਲਾਕੇ ਦੇ?
ਵੋਟਰਾਂ ਨੂੰ ਸਿਰਫ ਮੇਰਾ ਇਹੀ ਮੈਸੇਜ ਹੈ, ਤੁਸੀਂ ਪਹਿਲਾਂ ਮੈਨੂੰ ਬਹੁਤ ਪਿਆਰ ਬਖਸ਼ਿਆ ਜੀ, 46,000 ਰਿਕਾਰਡ ਤੋੜ ਤੁਸੀਂ ਮੈਨੂੰ ਮਤਾਂ ਤੋਂ ਜਿਹੜਾ ਇੰਨਾ ਮੈਂ ਸਮਝਦਾ ਵੀ ਅਥਾਹ ਜਨਤਾ ਮੇਰੇ ਨਾਲ ਹੈ ਔਰ ਐਤਕੀ ਅਸੀਂ ਉਦਾਂ ਹੀ ਰਿਕਾਰਡ ਤੋੜ ਮਤਾਂ ਨਾਲ ਐਤਕੀ ਅਸੀਂ ਜਿੱਤਾਂਗੇ। ਪਹਿਲਾਂ ਦਿਲ ਜਿੱਤੇ ਸੀ, ਐਤਕੀ ਚੋਣ ਵੀ ਜਿੱਤਾਂਗੇ।
ਧੰਨਵਾਦ ਜੀ। ਸੋ ਇਹ ਸਨ ਪ੍ਰਵੀਨ ਬਾਂਸਲ ਜੀ ਤੇ ਗੋਸਾ ਸਾਹਿਬ, ਜਿਨ੍ਹਾਂ ਨੇ ਬੜੇ ਸੰਖੇਪ ਸ਼ਬਦਾਂ ਵਿੱਚ ਕਿਹਾ ਹੈ ਕਿ ਇਸ ਵਾਰ ਭਾਰਤੀ ਜਨਤਾ ਪਾਰਟੀ ਪੰਜਾਬ ਸਰਕਾਰ ਬਣਾਏਗੀ ਤੇ ਲਗਾਤਾਰ ਉਹਨਾਂ ਨੇ ਕਿਹਾ ਕਿ ਕਾਂਗਰਸ ਦੀਆਂ ਨੀਤੀਆਂ ਨੇ ਉਹ ਲੋਕ ਮਾਰੂ ਨਹੀਂ ਆਏ। ਦੇਖਣਾ ਹੋਏਗਾ ਆਉਣ ਵਾਲੇ ਦਿਨਾਂ ਵਿੱਚ ਇਹ ਕਿੱਥੇ ਜਾ ਕੇ ਗੱਲ ਜਿਹੜੀ ਖੜਦੀ ਹੈ। ਕੈਮਰਾਮੈਨ ਵਿਪਨ ਅਰੋੜਾ ਦੇ ਨਾਲ smz news, Ludhiana.